ਕੈਨੇਡਾ ਜਾ ਰਹੇ ਹੋ? ਰੁਕੋ। ਇਹ ਕੋਈ ਸੁਪਨਾ ਨਹੀਂ, ਇਹ ਹੁਣ ਇੱਕ ਇਕੋਨੋਮਿਕ ਕ੍ਰਾਈਸਿਸ ਬਣ ਚੁੱਕਿਆ ਹੈ। ਦਸ ਹਜ਼ਾਰ ਨੌਕਰੀਆਂ ਗਈਆਂ ਨੇ, ਇੰਪਲੋਇਮੈਂਟ ਨੌਂ ਸਾਲਾਂ ਵਿੱਚ ਸਭ ਤੋਂ ਉੱਚੀ ਪੱਧਰ ਤੇ ਪਹੁੰਚ ਗਈ ਏ। ਪੀਆਰ ਵਾਲਾ ਖੁਆਬ ਹੁਣ ਰਿਸਕ ਬਣ ਕੇ ਰਹਿ ਗਿਆ ਏ। ਓਂਟਾਰੀਓ ਦੇ ਕਾਲਜਾਂ ਵਿੱਚ ਛੇ ਸੌ ਤੋਂ ਵੱਧ ਕੋਰਸ ਬੰਦ ਹੋ ਗਏ ਨੇ, ਦਸ ਹਜ਼ਾਰ ਅਧਿਆਪਕ ਤੇ ਸਟਾਫ ਬੇਰੁਜ਼ਗਾਰ ਹੋ ਗਏ ਨੇ। ਵਿਦੇਸ਼ੀ ਵਿਦਿਆਰਥੀਆਂ ਨੂੰ ਸਟੂਡੈਂਟ ਵੀਜ਼ਾ ਮਿਲਣਾ ਮੁਸ਼ਕਲ ਹੋ ਗਿਆ। ਫੰਡਿੰਗ ਘੱਟ ਹੋਣ ਕਰਕੇ ਕਾਲਜ ਸਿਸਟਮ ਹਿੱਲ ਗਿਆ ਏ। ਓਂਟਾਰੀਓ ਪਬਲਿਕ ਸਰਵਿਸ ਯੂਨੀਅਨ ਨੇ ਕਿਹਾ ਕਿ ਇਹ ਹਜੇ ਸਿਰਫ ਸ਼ੁਰੂਆਤ ਹੈ। U S A Canada border trade ਛੱਬੀ ਪਰਸੈਂਟ ਘੱਟ ਹੋ ਚੁੱਕਿਆ ਹੈ, ਟਰੱਕ ਘੱਟ ਚੱਲ ਰਹੇ ਨੇ। ਮਹਿੰਗਾਈ ਵਧਣ ਕਰਕੇ ਬੈਂਕ ਆਫ ਕੈਨੇਡਾ ਨੇ ਵਿਆਜ ਦੀਆਂ ਦਰਾਂ ਉੱਚੀਆਂ ਕਰ ਦਿੱਤੀਆਂ ਨੇ। ਬਿਜ਼ਨਸ ਲੋਨ ਨਹੀਂ ਲੈ ਰਹੇ, ਕੰਪਨੀਆਂ ਹਾਇਰਿੰਗ ਬੰਦ ਕਰ ਰਹੀਆਂ ਨੇ। ਨਤੀਜਾ ਕੀ ਹੋ ਰਿਹਾ? ਨਤੀਜਾ ਇਹ ਹੋ ਰਿਹਾ ਵੀ ਨੌਕਰੀਆਂ ਹੁਣ ਨਹੀਂ, ਤੇ ਜਿਹੜੇ ਨੌਕਰੀ ਕਰ ਰਹੇ ਨੇ, ਬਸ ਉਹ ਵੀ ਕੱਟ ਰਹੇ ਨੇ। ਹੁਣ ਜੇ ਤੁਸੀਂ ਸੋਚ ਰਹੇ ਹੋ ਕਿ ਵੀਜ਼ਾ ਲੈ ਕੇ ਜਾਵਾਂਗੇ, ਪੀਆਰ ਵੀ ਮਿਲ ਜੇਗੀ, ਸੱਚ ਮੰਨੋ ਇਹ ਹੁਣ ਸੁਪਨਿਆਂ ਵਾਲੇ ਦਿਨ ਨਹੀਂ ਰਹੇ। ਸਟੂਡੈਂਟ ਊਬਰ 'ਚ ਲੱਗੇ ਹੋਏ ਨੇ, ਕਈ ਤਿੰਨ ਤਿੰਨ ਕੰਮ ਕਰ ਰਹੇ ਨੇ। ਪੀਆਰ ਲਈ ਪਹਿਲਾਂ ਜਿਹੜੀ ਫੰਡ ਦੀ ਰਿਕੁਆਇਰਮੈਂਟ ਸੀ, ਉਹ ਹੁਣ ਵਧਾ ਕੇ ਸਾਢੇ ਨੌਂ ਲੱਖ ਰੁਪਏ ਕਰ ਦਿੱਤੀ ਗਈ ਹੈ। ਇਮੀਗ੍ਰੇਸ਼ਨ ਪਾਲਿਸੀਆਂ ਸਖਤ ਹੋ ਚੁੱਕੀਆਂ ਨੇ। ਇਹ ਕੋਈ ਫੇਕ ਖਬਰ ਨਹੀਂ ਹੈਗੀ, ਇਹ ਰਿਐਲਿਟੀ ਏ। ਹੁਣ ਤੁਹਾਡਾ ਫੈਸਲਾ ਏ, ਤੁਸੀਂ ਵੀ ਇਸ ਅਨਸਟੇਬਲ ਸਿਸਟਮ ਵਿੱਚ ਪੈਰ ਰੱਖਣਾ ਚਾਹੁੰਦੇ ਹੋ? ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ 'ਚ ਦੱਸੋ ਕਿ ਤੁਸੀਂ ਕੀ ਸੋਚਦੇ ਹੋ ਤੇ ਸਬਸਕ੍ਰਾਈਬ ਕਰੋ ਸਾਡੇ ਚੈਨਲ Randeep Singh Rathour ਨੂੰ, ਜਿੱਥੇ ਤੁਹਾਨੂੰ ਮਿਲਦੀ ਏ ਤੱਥਾਂ ਤੇ ਆਧਾਰਿਤ ਸੱਚੀ ਜਾਣਕਾਰੀ ਤੇ ਕੋਈ ਨਕਲੀ ਭਰੋਸਾ ਨਹੀਂ ਦਿੱਤਾ ਜਾਂਦਾ। ਧੰਨਵਾਦ।